ਹੈਲੋ ਐਵਰੀਵਨ, ਕੀ ਹਾਲ ਚਾਲ ਦੋਸਤੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੁਹਾਡੀ ਕਿਰਪਾ ਤੇ ਰੱਬ ਦੀ ਕਿਰਪਾ ਨਾਲ ਮੈਂ ਬਿਲਕੁਲ ਠੀਕ ਹਾਂ। ਤੇ ਦੋਸਤੋ, ਸਵੇਰ ਦੇ ਵੱਜ ਗਏ ਨੇ ਅੱਠ ਤੇ ਆਪਾਂ ਉੱਠ ਕੇ ਘਰ ਦੀਆਂ ਸਫਾਈਆਂ ਸਫਾਈਆਂ ਸਾਰੀਆਂ ਕਰ ਲਈਆਂ ਆ, ਸਾਰਾ ਕੰਮ ਹੋ ਗਿਆ ਆ, ਬਸ ਇੱਕ ਕੰਮ ਰਹਿ ਗਿਆ ਭਾਂਡੇ ਮਾਂਜਣ ਦਾ। ਉਹ ਮੇਰੇ ਤੋਂ ਨਹੀਂ ਹੋਣਾ, ਉਹ ਮੈਂ ਕਰਨਾ ਨਹੀਂ ਕਿਉਂਕਿ ਦੋਸਤੋ ਮੈਨੂੰ ਭਾਂਡੇ ਮਾਂਜਣਾ ਬਿਲਕੁਲ ਨਹੀਂ ਪਸੰਦ, ਇਸ ਕਰਕੇ ਮੈਂ ਨਹੀਂ ਮਾਂਜਣੇ ਹੈਗੇ। ਬਾਕੀ ਸਾਰਾ ਕੰਮ ਮੈਂ ਘਰ ਤੇ ਤੱਕ ਕਰ ਦਿੱਤਾ ਹੋਇਆ ਹੈ। ਮੰਮੀ ਹੈਗੇ ਕੋਠੇ ਤੇ, ਮੰਮੀ ਹੁਣ ਕੋਠੇ ਤੇ ਲਗਾਉਂਦੇ ਪਏ ਆ ਲੜੀਆਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਵਸ ਆ, ਉਸੇ ਉਸੇ ਕਰਕੇ ਮੰਮੀ ਹੁਣ ਲੜੀਆਂ ਲਗਾਉਂਦੇ ਪਏ ਆ ਦੁਬਾਰਾ। ਦੀਵਾਲੀ ਤੇ ਲਗਾਈਆਂ ਸੀਗੀਆਂ ਤੇ ਫਿਰ ਉਦੋਂ ਲਾਤੀਆਂ, ਹਨੇਰੀ ਤੂਫਾਨ ਬਹੁਤ ਚੱਲਣ ਲੱਗ ਗਿਆ ਸੀਗਾ, ਤਾਂ ਕਰਕੇ ਲਾਤੀਆਂ। ਤੇ ਹੁਣ ਮੇਰੀ ਮੰਮੀ ਹੁਣ ਦੇਖੋ, ਉਹ ਦੇਖੋ ਪਿੱਛੇ, ਉਹ ਦੇਖੋ ਲੜੀਆਂ ਲਗਾਉਂਦੇ ਪਏ ਆ। ਰੱਜੋ ਵੀ ਨਾਲ ਹੀ ਉੱਥੇ ਚੜੀ ਹੋਈ ਆ ਮੰਮੀ ਦੇ ਨਾਲ। ਉਹ ਦੇਖੋ ਜੀ ਲੜੀਆਂ ਲੱਗਦੀਆਂ ਪਈਆਂ। ਮੰਮੀ ਲੱਗ ਗਈਆਂ ਲੜੀਆਂ, ਹੁਣ ਉੱਤੇ ਆਓ ਥੱਲੇ। ਕੀ ਕੋਈ ਗੱਲ ਨਹੀਂ, ਮੈਂ ਨਹੀਂ ਮਾਂਜਣੇ ਭਾਂਡੇ ਭੁੰਡੇ, ਬਾਕੀ ਸਾਰਾ ਨਹੀਂ ਮੈਂ ਬਾਕੀ ਸਾਰਾ ਕੰਮ ਕਰਤਾ ਹੈ, ਭਾਂਡਿਆਂ ਦਾ ਨਹੀਂ ਮੇਰੇ ਤੋਂ ਹੋਣਾ ਹੈਗਾ।
ਭੈਣੀ ਮਾਂਜ ਲਾ ਭਾਂਡੇ, ਭਾਂਡੇ ਮਾਂਜ ਲਾ ਜਾ ਕੇ।
ਮੈਂ ਨਹੀਂ ਮਾਂਜਣੇ, ਮੈਨੂੰ ਨਹੀਂ ਆਉਂਦੇ ਭਾਂਡੇ ਭੁੰਡੇ ਮਾਂਜਣੇ।
ਚੱਲ ਰੋਟੀ ਬਣਾ ਜਾ ਕੇ ਮੱਕੀ ਦੀ।
ਹੈਂ, ਜਿਹੜਾ ਕੰਮ ਨਹੀਂ ਆਉਂਦਾ ਉਹੀ ਕਿਹੋ।
ਰੋਟੀ ਬਣਾ ਮੱਕੀ ਦੀ, ਜਾ ਮੱਕੀ ਦੀ ਰੋਟੀ ਬਣਾ।
ਮੱਕੀ ਮੁੱਕੀ ਦੀ ਮੇਰੇ ਤੋਂ ਨਹੀਂ ਬਣਨੀ ਹੈਗੀ ਐ।
ਜਾਂ ਮੂਲੀਆਂ ਦੀ ਬਣਾ ਫਿਰ, ਜਾ ਥੋੜ ਜਾ।
ਲੈ
ਹਾਂ ਜਾ ਬਣਾ।
ਤੁਸੀਂ ਉਹੀ ਕੰਮ ਦਈਓ ਮੈਨੂੰ ਜਿਹੜਾ ਨਹੀਂ ਆਉਂਦਾ, ਹੋਰ ਜਿਹੜਾ ਮਰਜ਼ੀ ਕਰਾ ਲਓ, ਭਾਂਡੇ ਨਹੀਂ ਮਾਂਜਣੇ ਮੈਂ।
ਦੋ ਕੰਮ ਕਰ, ਚਾਹੇ ਰੋਟੀ ਬਣਾ, ਚਾਹੇ ਮੱਕੀ ਦੀ ਮੂਲੀਆਂ ਵਾਲੀ, ਜਾਂ ਭਾਂਡੇ
ਨਾ
ਮਾਂਜ ਜਾ ਕੇ।
ਭਾਂਡੇ ਭੁੰਡੇ ਨਹੀਂ ਅੰਮੀ ਮੈਂ ਨਾ ਮਾਂਜਣੇ।
ਰੱਜੀ ਵੀ ਗਈ ਆ ਉੱਧਰ, ਤੂੰ ਮਾਂਜ ਭਾਂਡੇ।
ਔਰ ਰੱਜੀ ਜਿਹੜੀ ਪਿੱਛੇ ਖੜੀ ਇਹਨੂੰ ਕਹਿ ਦੋ, ਉਹਦਾ ਤਾਂ ਕੋਈ ਕੰਮ ਵੀ ਨਹੀਂ, ਉਦੀ ਚੜੀ ਹੋਆ ਉੱਤੇ। ਤੁਸੀਂ ਤਾਂ ਲੜੀਆਂ ਵੀ ਲਾਈਆਂ।
ਤੇ ਬਸ ਕਰ ਹੁਣ ਵਾ ਇਹਨੇ।
ਮੈਂ ਦੱਸੀ ਜਾਂਦੀ, ਮੈਂ ਭਾਂਡੇ ਨਹੀਂ ਮਾਂਜਣੇ।
ਰੋਟੀ ਬਣਾ ਚੱਲ ਤੂੰ।
ਹਾਂ, ਜਿੱਦਾਂ ਦੀ ਬਣੀ ਖਾਣੀ ਪੈਣੀ, ਜਿੱਦਾਂ ਦੀ ਬਣੀ ਖਾਣੀ ਪੈਣੀ, ਪਹਿਲੀ ਵਾਰ ਬਣਾਉਣੀ ਆ। ਹਾਂਜੀ ਦੋਸਤੋ, ਹੁਣ ਮੈਂ ਆ ਗਈ ਹਾਂ ਥੱਲੇ ਤੇ ਮੰਮੀ ਹੁਣੇ ਉੱਪਰ ਲੜੀਆਂ ਲਗਾਉਂਦੇ ਪਏ ਆ। ਤੇ ਮੰਮੀ ਕਹਿੰਦੇ ਆ, ਮੈਂ ਮੰਮੀ ਨੂੰ ਕਹਿ ਦਿੱਤਾ ਕਿ ਮੰਮੀ ਮੈਂ ਭਾਂਡੇ ਨਹੀਂ ਮਾਂਜਣੇ, ਕਿਉਂਕਿ ਦੋਸਤੋ ਮੈਂ ਅੱਜ ਤੱਕ ਕਦੇ ਭਾਂਡੇ ਨਹੀਂ ਮਾਂਜੇ ਆ ਇਸ ਘਰ ਵਿੱਚ, ਆਪਣੇ ਘਰ ਵਿੱਚ ਮੈਂ ਕਦੇ ਭਾਂਡੇ ਨਹੀਂ ਮਾਂਜੇ ਤੇ ਮੈਂ ਅੱਜ ਵੀ ਨਹੀਂ ਮਾਂਜਣੇ ਕਿਉਂਕਿ ਮੈਨੂੰ ਦੋਸਤੋ ਭਾਂਡੇ ਮਾਂਜਣਾ ਨਹੀਂ ਪਸੰਦ। ਤੇ ਮੰਮੀ ਨੇ ਕਿਹਾ ਆ ਕਿ ਜਦ ਤੱਕ ਮੱਕੀ ਦੀ ਰੋਟੀ ਮੂਲੀਆਂ ਵਾਲੀ ਬਣਾ ਕੇ ਦੇ ਦੇ, ਜਾਂ ਤਾਂ ਫਿਰ ਭਾਂਡੇ ਮਾਂਜ ਦੇ। ਭਾਂਡੇ ਤਾਂ ਮੈਂ ਮਾਂਜਣੇ ਨਹੀਂ, ਚਾਹੇ ਜੋ ਮਰਜ਼ੀ ਹੋ ਜਾਵੇ। ਰੋਟੀ ਬਣਾਉਣੀ ਆ, ਰੋਟੀ ਬਣਾ ਦਿੰਦੇ ਆ, ਕੋਈ ਪਹਿਲੀ ਵਾਰ ਬਣਾਉਣੀ ਉਹ ਵੀ ਮੈਨੂੰ ਨਹੀਂ ਆਉਂਦੀ ਹੈ, ਫਿਰ ਵੀ ਮੈਂ ਬਣਾ ਦਿੰਦੀ ਆ, ਕੋਈ ਨਹੀਂ, ਮੈਂ ਥੋੜ੍ਹਾ ਬਹੁਤਾ YouTube ਤੋਂ ਦੇਖ ਲਵਾਂਗੇ, ਉੱਥੋਂ ਦੇਖ ਕੇ ਬਣਾ ਬਣੂ ਲਵਾਂਗੇ। ਤੇ ਉੱਥੇ ਥੋੜ੍ਹਾ ਦਿਮਾਗ ਹੈਗਾ ਆਪਣੇ ਕੋਲ, ਤਾਂ ਉਹਦੇ ਦਿਮਾਗ ਨੂੰ ਚੱਲ ਚਲਾ ਕੇ ਤੇ ਮੂਲੀਆਂ ਵਾਲੀ ਜਿਹੜੀ ਰੋਟੀ ਆ ਉਹ ਬਣਾ ਦੇਵਾਂ, ਕਿਉਂਕਿ ਮੈਂ ਦੋਸਤੋ ਕਦੇ ਨਹੀਂ ਬਣਾਈ ਮੱਕੀ ਵਿੱਚ, ਮੱਕੀ ਦੇ ਆਟੇ ਵਿੱਚ ਮੂਲੀਆਂ ਪਾ ਕੇ। ਵੈਸੇ ਕਣਕ ਦੇ ਵਿੱਚ ਬਣਾਈ ਆ, ਮੈਨੂੰ ਲੱਗਦਾ ਸੇਮ ਪ੍ਰੋਸੈਸ ਹੋਣਾ ਹੈ, ਤਾਂ ਬਸ ਉਹੀ ਕਰ ਦੇਣਾ, ਆਟਾ ਚੇਂਜ ਹੋਣਾ ਆ। ਤੇ ਉਹ ਮੈਂ ਮੱਕੀ ਦੀ ਰੋਟੀ ਬਣਾ ਦਿੰਦੀ, ਪਰ ਭਾਂਡੇ ਮੈਂ ਨਹੀਂ ਮਾਂਜਣੇ ਕਿਉਂਕਿ ਮੈਂ ਅੱਜ ਤੱਕ ਭਾਂਡੇ ਨਹੀਂ ਮਾਂਜੇ, ਕਿਉਂਕਿ ਭਾਂਡੇ ਮਾਂਜਣਾ ਮੈਨੂੰ ਪਸੰਦ ਹੀ ਨਹੀਂ ਆ, ਤਾਂ ਕਰਕੇ ਦੋਸਤੋ ਮੈਂ ਨਹੀਂ ਮਾਂਜਣੇ ਭਾਂਡੇ ਭੁੰਡੇ। ਤੇ ਹੁਣ ਮੈਂ ਲੱਗੀ ਹਾਂ ਹੁਣ ਬਣਾਉਣ ਮੂਲੀਆਂ ਵਾਲੇ ਪਰੌਂਠੇ।
ਪਰੌਂਠੇ, ਹਾਂ ਪਰੌਂਠੇ ਹੀ ਆ ਉਹ ਇੱਕ ਹਿਸਾਬ ਦੇ। ਤੇ ਠੀਕ ਹੈ ਦੋਸਤੋ, ਹੁਣ ਬਣਾਉਂਦੇ ਆ ਤੇ ਮਿਲਦੇ ਸਾਨੂੰ ਥੋੜ੍ਹੀ ਦੇਰ ਵਿੱਚ। ਤੁਸੀਂ ਮੇਰੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ ਤੇ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਕਿ ਮੈਂ ਪਰੌਂਠੇ ਕਿੱਦਾਂ ਦੇ ਬਣਾਏ ਆ। ਤੇ ਹੁਣ ਮੈਂ ਤਾਂ ਮੰਮੀ ਨੂੰ ਕਹਿ ਦਿੱਤਾ ਵੀ ਜਿੱਦਾਂ ਦੇ ਬਣੇ ਆ ਖਾਣੇ ਪੈਣੇ ਆ, ਬਸ ਗੱਲ ਖਤਮ। ਤੇ ਹੁਣ ਮੈਂ ਬਣਾਉਣ ਲੱਗੀ ਆ ਤੇ ਬਣਾਉਂਦੇ ਆ ਤੇ ਦੇਖਦੇ ਆ ਕਿੱਦਾਂ ਦੇ ਬਣਦੇ ਆ, ਤੇ ਤੁਸੀਂ ਮੇਰੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ। ਦੋਸਤੋ, ਸਾਰਾ ਸਮਾਨ ਆ ਗਿਆ ਹੈ ਟੇਬਲ ਤੇ, ਹੁਣ ਆਪਾਂ ਕਰਦੇ ਮੂਲੀਆਂ ਦੇ ਪਰੌਂਠੇ ਬਣਾਉਣੇ ਸਟਾਰਟ। ਤੇ ਆਹ ਦੇਖੋ ਮੱਕੀ ਦਾ ਆਟਾ, ਜੋ ਜੋ ਚਾਹੀਦਾ, ਪਾਣੀ ਵਗੈਰਾ ਸਭ ਕੁਝ ਆ ਗਿਆ ਹੈ। ਤੇ ਕਰਦੇ ਹੁਣ ਸਟਾਰਟ ਮੂਲੀਆਂ ਦੇ ਪਰੌਂਠੇ ਨੂੰ ਬਣਾਉਣ ਤੇ ਦੇਖਦੇ ਕਿੱਦਾਂ ਦੇ ਬਣਦੇ ਆ। ਤੇ ਮੈਂ ਤਾਂ ਮੰਮੀ ਨੂੰ ਕਹਿ ਤਾ ਜਿੱਦਾਂ ਦੇ ਬਣੇ ਆ ਖਾਣੇ ਹੀ ਪੈਣੇ ਆ, ਜੇ ਕੋਈ ਨੁਕਸ ਕੱਢਿਆ ਫੇਰ ਦੇਖਿਓ। ਤੇ ਠੀਕ ਆ ਦੋਸਤੋ, ਹੁਣ ਬਣਾਉਂਦੇ ਆ, ਕਰਦੇ ਆ ਸਟਾਰਟ ਤੇ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਵਿੱਚ। ਆ ਕੀ ਦੋਸਤੋ, ਆ ਕੀ ਹੋ ਗਿਆ? ਤਾਂ ਪਹਿਲੇ ਸਟੈਪ ਤੇ ਧੂੰਆਂ ਕੱਢਤਾ, ਹਲੇ ਤਾਂ ਸਿਰਫ ਪਿਆਜ਼ ਹੀ ਛਿੱਲਿਆ ਸੀ, ਪਹਿਲੇ ਅੱਖਾਂ 'ਚੋਂ ਪਾਣੀ ਆਉਣਾ ਸ਼ੁਰੂ ਹੋ ਗਿਆ। ਹਲੇ ਤਾਂ ਬਸ ਕੱਟ ਕੇ ਗ੍ਰਾਈਂਡਰ 'ਚ ਹੀ ਪਾਇਆ। ਤੇ ਪਿਆਜ਼ ਕਿੰਨਾ ਭੈੜਾ ਹੈ, ਇਹਨੂੰ ਵੀ ਇੰਨੇ ਪਿਆਰ ਨਾਲ ਕੱਟਿਆ ਪਰ ਇਹਨੇ ਮੇਰੇ ਅੱਖਾਂ 'ਚੋਂ ਹੰਝੂ ਦਿੱਤੇ। ਨਹੀਂ। ਚਲੋ ਜੀ ਦੋਸਤੋ, ਮੂਲੀ ਨੂੰ ਆਪਾਂ ਕਰ ਲਿਆ ਹੋਇਆ ਕੱਦੂਕਸ। ਕੱਦੂਕਸ ਕੱਦੂਕਸ ਮੀਨ ਟੂ ਸੇ ਗ੍ਰੇਟ ਕਰਨਾ, ਮਤਲਬ shredding food into small pieces with the using of grater as known as ਕੱਦੂਕਸ ਕਰਨਾ। ਯੈਸ, ਕੱਦੂਕਸ ਕਰਨਾ ਕਹਿੰਦੇ ਇਹਨੂੰ, ਮਤਲਬ ਪੇਂਡੂ ਭਾਸ਼ਾ 'ਚ ਇਹਨੂੰ ਕੱਦੂਕਸ ਕਰਨਾ ਹੈ, ਉੱਦਾਂ ਤਾਂ ਇਹਨੂੰ ਗ੍ਰੇਟ ਕਰਨਾ ਕਹਿੰਦੇ ਆ ਗ੍ਰੇਟਰ ਦੇ ਨਾਲ। ਤੇ ਠੀਕ ਆ ਦੋਸਤੋ, ਆਪਾਂ ਹੁਣ ਮੂਲੀ ਨੂੰ ਕਰ ਲਿਆ ਗ੍ਰੇਟ, ਇਹਦੇ ਵਿੱਚ ਸਾਰੇ ਮਸਾਲੇ ਪਾ ਲੈਂਦੇ ਆ। ਤੇ ਸਾਰੇ ਮਸਾਲੇ ਪਾ ਕੇ ਮਤਲਬ ਜਿਹੜਾ ਆਟਾ ਉਹਦੇ ਵਿੱਚ ਪੈਣਾ ਆ, ਮੈਂ ਜਦੋਂ ਦੇਖਿਆ ਮੈਨੂੰ ਥੋੜ੍ਹਾ ਪਤਾ ਹੈ ਕਿ ਇਹਦੇ ਵਿੱਚ ਥੋੜ੍ਹਾ ਬੇਸਣ ਦਾ ਆਟਾ, ਥੋੜ੍ਹਾ ਜਿਹਾ ਕਣਕ ਦਾ ਆਟਾ ਵੀ ਪੈਣਾ ਆ ਤੇ ਉਹ ਵੀ ਪਾ ਲੈਂਦੇ ਆ। ਲਓ ਜੀ ਦੋਸਤੋ, ਦੁਨੀਆ ਭਰ ਦੀਆਂ ਮਿਰਚਾਂ ਇਹਦੇ ਵਿੱਚ ਪਾ ਕੇ ਹੁਣ ਆਪਾਂ ਨੂੰ ਜਿਹੜੀ ਜਾਣਕਾਰੀ ਮਿਲੀ ਆ ਉਸ ਹਿਸਾਬ ਨਾਲ ਇਹਦੇ ਵਿੱਚ ਪਾਉਣਾ ਹੈਗਾ ਆਪਾਂ ਥੋੜ੍ਹਾ ਜਿਹਾ ਕਣਕ ਦਾ ਆਟਾ, ਜੇ ਥੋੜ੍ਹਾ ਜਿਹਾ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ, ਬਸ ਇੰਨਾ ਕੁ ਹੀ। ਥੋੜ੍ਹਾ ਜਿਹਾ ਹੋਰ ਪਾ ਦਿੰਦੇ ਆ, ਥੋੜ੍ਹਾ ਬੇਸਣ ਵੀ ਪਾਉਣਾ ਆ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ। ਸਭ ਤੋਂ ਜ਼ਰੂਰੀ ਤੇ ਸਭ ਤੋਂ ਮੇਨ ਚੀਜ਼ ਹੈਗਾ ਮੱਕੀ ਦਾ ਆਟਾ, ਜੋ ਕਿ ਆਪਾਂ ਹੁਣ ਇਹਦੇ ਵਿੱਚ ਪਾਉਣਾ ਆ। ਬਸ ਇੰਨਾ ਕੁ ਬਹੁਤ ਆ, ਥੋੜ੍ਹਾ ਹੋਰ ਪਾ ਲੈਂਦੇ ਆ ਬਸ। ਚਲੋ ਜੀ, ਲਓ ਜੀ ਦੋਸਤੋ, ਹੋ ਗਿਆ ਰੈਡੀ, ਪਾ ਲਿਆ ਸਾਰਾ ਕੁਛ ਇਹਦੇ ਵਿੱਚ, ਮੱਕੀ ਦਾ ਆਟਾ, ਕਣਕ ਦਾ ਆਟਾ, ਬੇਸਣ, ਮੂਲੀ, ਦੁਨੀਆ ਭਰ ਦੀਆਂ ਸਾਰੀਆਂ ਮਿਰਚਾਂ, ਕਿਉਂਕਿ ਮੰਮੀ ਨੇ ਕਿਹਾ ਕਿ ਸਪਾਈਸੀ ਜਿਹਾ ਬਣਾਉਣਾ, ਇਸ ਕਰਕੇ ਬਹੁਤ ਸਾਰੀਆਂ ਮਿਰਚਾਂ ਗ੍ਰਾਈਂਡ ਕਰਕੇ ਆਪਾਂ ਪਾਤੀਆਂ ਹੋਈਆਂ ਇਹਦੇ ਵਿੱਚ। ਤੇ ਹੁਣ ਇਹਦੇ ਵਿੱਚ ਆਪਾਂ ਪਾਉਣੇ ਹੈਗੇ ਥੋੜ੍ਹੇ ਜਿਹੇ ਮਸਾਲੇ। ਤੇ ਜਿੱਦਾਂ ਕਿ ਕੱਲ੍ਹ ਮੇਰੀ ਮੰਮੀ ਨੇ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਬਣਾਈ ਸੀ, ਤੇ ਜਦ ਮੇਰੀ ਮੰਮੀ ਮੱਕੀ ਦੀ ਰੋਟੀ ਬਣਾਉਂਦੇ ਪਏ ਸੀ ਤਾਂ ਮੈਂ ਦੇਖਿਆ ਸੀ ਮੰਮੀ ਨੇ ਪਾਣੀ ਨੂੰ ਗਰਮ ਕਰਕੇ ਫੇਰ ਆਟਾ ਗੁੰਨਿਆ ਸੀਗਾ। ਤੇ ਹੁਣ ਮੈਂ ਵੀ ਪਾਣੀ ਗਰਮ ਕਰਕੇ ਲੈ ਆਈ ਹਾਂ ਤੇ ਹੁਣ ਮੈਂ ਕਰਨ ਲੱਗੀ ਇਹਦੇ ਵਿੱਚ ਮਿਕਸ, ਇਹਨੂੰ ਐ ਚੰਗੀ ਤਰ੍ਹਾਂ ਗੁੰਨ ਲੈਂਦੇ ਆ। ਲਓ ਜੀ ਦੋਸਤੋ, ਮੱਕੀ ਦਾ ਆਪਾਂ ਗੁੰਨ ਲਿਆ, ਐਨ ਸਫਲਤਾਪੂਰਵਕ ਗੁੰਨ ਹੋ ਗਿਆ, ਬਸ ਥੋੜ੍ਹਾ ਜਿਹਾ ਝਿੱਲਾ ਝਿੱਲਾ ਜਿਹਾ ਹੋ ਗਿਆ, ਢਿੱਲਾ ਜਿਹਾ ਹੋ ਗਿਆ ਤੇ ਬਟ ਗੁੰਨ ਲਿਆ ਆ। ਹੁਣ ਆਪਾਂ ਇਹਦੀ ਬਣਾਉਣੇ ਹੈਗੇ ਰੋਟੀਆਂ, ਪਰੌਂਠੇ।
ਲਓ ਜੀ ਦੋਸਤੋ, ਸਭ ਕੁਝ ਕਰ ਦਿੱਤਾ ਹੋਇਆ ਸੈੱਟ, ਤੁਸੀਂ ਦੇਖ ਸਕਦੇ ਹੋ। ਤੇਲ ਲੈ ਲਿਆ ਹੋਇਆ, ਤਵਾ ਰੱਖਤਾ ਆ, ਸਾਰਾ ਕੁਛ ਐਨ ਬਿਲਕੁਲ ਸੈੱਟ ਆ। ਤੇ ਆਹ ਜਿਹੜੀ ਰੋਟੀ ਆ, ਕਹਿੰਦੇ ਆ ਜਿੱਦਾਂ ਮੈਂ ਦੇਖਿਆ ਹੀ ਆ, ਤੇ ਉਹਦੇ ਵਿੱਚ ਬਣਨੀ ਹੈਗੀ ਲਿਫਾਫੇ 'ਤੇ। ਤੇ ਮੈਂ ਲਿਫਾਫੇ ਨੂੰ ਕਟਿੰਗ ਕਰਕੇ ਐਨ ਚੰਗੀ ਤਰ੍ਹਾਂ ਇਹਦੇ ਉੱਤੇ ਆਇਲ ਲਗਾ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਐਨ ਚਿਕਨਾ ਚਿਕਨਾ ਕਰ ਦਿੱਤਾ। ਤੇ ਹੁਣ ਇਹਦੇ ਵਿੱਚ ਰੋਟੀ ਬਣਾ ਕੇ ਇੱਦਾਂ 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 ਵੇਲਣੀ ਆ। ਤੇ ਠੀਕ ਆ ਦੋਸਤੋ, ਹੁਣ ਕਰਦੇ ਆ ਸਟਾਰਟ। ਤੁਸੀਂ ਦੇਖ ਸਕਦੇ ਹੋ ਆਟਾ ਉਟਾ ਸਭ ਕੁਝ ਸੈੱਟ ਆ ਤੇ ਬਸ ਹੁਣ ਤਵਾ ਗਰਮ ਹੋ ਜਾਵੇ ਤੇ ਕਰਦੇ ਆ ਰੋਟੀ ਬਣਾਉਣਾ ਸਟਾਰਟ। ਦੋਸਤੋ, ਇੱਕ ਰੋਟੀ ਬਣਾ ਲਈ ਆ, ਹੁਣ ਦੂਜੀ ਦੀ ਵਾਰੀ ਆ। ਇਹਨੂੰ ਵੀ ਉਸੇ ਤਰ੍ਹਾਂ ਜਿੱਦਾਂ ਆਪਾਂ ਪਹਿਲਾਂ ਬਣਾਈ ਆ, ਉਸੇ ਤਰ੍ਹਾਂ ਬਣਾਉਣੀ ਆ। ਤੇਲ ਆਪਾਂ ਫੇਰ ਲਾ ਲਿਆ ਹੋਇਆ ਸੀ ਇੱਕ ਵਾਰੀ ਲਿਫਾਫੇ ਨੂੰ ਚੰਗੀ ਤਰ੍ਹਾਂ ਰੱਖ ਕੇ, ਜਿੱਦਾਂ ਜਿੱਦਾਂ ਉਹਨਾਂ ਨੇ ਘੁਮਾਈ ਉੱਦਾਂ ਉੱਦਾਂ ਘੁਮਾਉਣੀ ਆ। ਐਨ ਗੋਲ ਤਾਂ ਬਣਨੋਂ ਰਹੀ, ਜਿੱਦਾਂ ਦੀ ਬਣਦੀ ਉੱਦਾਂ ਦੀ। ਦੇਖੋ ਜੀ, ਬਣ ਗਈ ਆ ਰੋਟੀ। ਹੁਣ ਇਹਨੂੰ ਆਪਾਂ ਪਾਉਂਦੇ ਆ ਤਵੇ ਤੇ, ਹੌਲੀ ਹੌਲੀ ਚੱਕ ਕੇ ਲਿਫਾਫਾ ਪਰੇ ਕਰਕੇ ਐਨ ਪ੍ਰੋਪਰ। ਲੋ ਜੀ ਦੋਸਤੋ, ਡਰਦੇ ਡਰਦੇ ਇਹਨੂੰ ਤਵੇ ਤੇ ਪਾਤਾ ਆ।
ਮੇਰੇ ਘਰ ਮੈਂ ਪੂੜੀਆਂ ਚਾਰ ਕੇ ਕੱਢ ਦਿੱਤੀਆਂ ਤੇ ਤੇਰੇ ਤੇਰੇ ਸਹੁਰੇ ਨੂੰ ਮੈਂ ਕਿਹਾ ਖਾ।
ਲਓ ਜੀ ਦੋਸਤੋ, ਹੋ ਗਈ ਆ ਮੱਕੀ ਦੀ ਰੋਟੀ ਰੈਡੀ, ਐਨ ਚੰਗੀ ਤਰ੍ਹਾਂ ਪਕਾ ਦਿੱਤੀ ਆ। ਚਲੋ ਦੋਸਤੋ, ਹੋ ਗਈ ਰੈਡੀ, ਰੱਖ ਦਿੰਦੇ ਇਹਦੇ ਵਿੱਚ।
ਨਹੀਂ ਕੰਮ ਕਰੇ ਇਹਨਾਂ ਨੇ।
ਲਓ ਜੀ ਦੋਸਤੋ, ਮੱਕੀ ਦੀਆਂ ਰੋਟੀਆਂ ਹੋ ਗਈਆਂ ਰੈਡੀ, ਤੁਸੀਂ ਦੇਖ ਸਕਦੇ ਹੋ ਆਪਾਂ ਸਾਰੀਆਂ ਬਣਾ ਲਈਆਂ ਹੋਈਆਂ। ਤੇ ਮੰਮੀ ਚਲ ਗਏ ਆ ਬਾਜ਼ਾਰ, ਤੇ ਹੁਣ ਜਦੋਂ ਮੰਮੀ ਬਾਜ਼ਾਰ ਤੋਂ ਆਉਗੇ ਘਰੇ ਵਾਪਸ, ਉਦੋਂ ਖਾਵਾਂਗੇ ਅਸੀਂ ਇਹਨਾਂ ਨੂੰ। ਚਲੋ ਜੀ, ਹੁਣ ਇਹਨਾਂ ਨੂੰ ਢੱਕ ਕੇ ਰੱਖ ਦਿੰਨੇ ਆ, ਨਹੀਂ ਤਾਂ ਇਹ ਠੰਡੀਆਂ ਹੋ ਜਾਣੀਆਂ। ਹਾਂਜੀ ਦੋਸਤੋ, ਫਾਈਨਲੀ ਮੈਂ ਮੱਕੀ ਦੀਆਂ ਰੋਟੀਆਂ ਬਣਾ ਕੇ ਹੋ ਗਈਆਂ ਫ੍ਰੀ। ਮੈਨੂੰ ਨਹੀਂ ਵੀ ਆਉਂਦੀਆਂ ਸੀ, ਮੈਂ ਫੇਰ ਵੀ ਬਣਾਤੀਆਂ। ਹੁਣ ਟੇਸਟ ਕਰਨ ਤੋਂ ਬਾਅਦ ਹੀ ਪਤਾ ਲੱਗਣਾ ਵੀ ਕਿੱਦਾਂ ਦੀਆਂ ਬਣੀਆਂ ਆ। ਬਾਕੀ ਮੈਂ ਪੂਰੀ ਕੋਸ਼ਿਸ਼ ਕਰਕੇ ਆਪਣੇ ਪੂਰੇ ਐਫਰਟਸ ਲਾ ਕੇ ਪੂਰੀ ਤਰ੍ਹਾਂ ਐਨ ਵੀਡੀਓ ਦੇਖ ਕੇ ਚੰਗੀ ਤਰ੍ਹਾਂ ਬਣਾਈਆਂ ਆ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਪਹਿਲੀ ਵਾਰ ਬਣਾਈਆਂ ਆ, ਤੇ ਹੁਣ ਜਦੋਂ ਮੰਮੀ ਆਉਗੇ ਟੇਸਟ ਕਰਾਂਗੇ, ਮੰਮੀ ਨੂੰ ਦਿਖਾਵਾਂਗੇ ਕਿੱਦਾਂ ਦੀ ਬਣੀ ਆ, ਤੇ ਮੰਮੀ ਦੱਸੂਗੇ ਕਿ ਟੇਸਟ ਕਰਨ ਤੋਂ ਬਾਅਦ ਕਿੱਦਾਂ ਦਾ ਟੇਸਟ ਆਉਂਦਾ। ਬਾਕੀ ਦੇਖੋ, ਪੂਰੀ ਕੋਸ਼ਿਸ਼ ਤਾਂ ਕੀਤੀ ਆ ਬਣਾਉਣ ਦੀ, ਬਣਾ ਦਿੱਤੀਆਂ ਹੁਣ ਸਾਰੀਆਂ ਬਣਾ ਦਿੱਤੀਆਂ, ਐਨ ਬਣਾ ਕੇ ਪੈਕ ਕਰਕੇ ਡੱਬੇ ਵਿੱਚ ਰੱਖ ਦਿੱਤੀਆਂ ਹੋਈਆਂ ਆ। ਤੇ ਰੱਜੀ ਕਰਦੀ ਸੀਗੀ ਘਰ ਦੀ ਸਫਾਈ। ਵੈਸੇ ਤਾਂ ਮੈਂ ਇੱਕ ਵਾਰੀ ਝਾੜੂ ਪੋਚਾ ਲਾਤਾ ਸੀ, ਪਰ ਤੁਹਾਨੂੰ ਦੋਸਤੋ ਸਾਡੇ ਇੱਕ ਵਾਰੀ ਝਾੜੂ ਪੋਚਾ ਕੀਤਾ ਰਹਿੰਦਾ ਨਹੀਂ, ਸਾਨੂੰ ਦੂਜੀ ਵਾਰ ਜ਼ਰੂਰ ਕਰਨਾ ਪੈਂਦਾ। ਤੇ ਹੁਣ ਰੱਜੀ ਨੇ ਦੂਜੀ ਵਾਰ ਕੀਤਾ, ਪਹਿਲੀ ਵਾਰ ਮੈਂ ਕਰਤਾ ਸੀ। ਰੱਜੀ ਨੇ ਕਿਚਨ ਐ ਚੰਗੀ ਤਰ੍ਹਾਂ ਕਲੀਨ ਕਰ ਦਿੱਤੀ ਹੋਈ ਆ। ਤੇ ਠੀਕ ਆ, ਹੁਣ ਦੋਸਤੋ ਮੈਂ ਤਾਂ ਤੁਹਾਨੂੰ ਥੋੜ੍ਹੀ ਦੇਰ ਵਿੱਚ, ਤੁਸੀਂ ਮੇਰੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ। ਦੋਸਤੋ, ਹੁਣ ਮੰਮੀ ਨੂੰ ਦਿੰਨੇ ਆ ਆਪਾਂ ਰੋਟੀ। ਮੰਮੀ ਆ ਗਏ ਆ, ਮੰਮੀ ਗੁਰਦੁਆਰੇ ਗਏ ਸੀ ਮੱਥਾ ਟੇਕਣ ਸਾਨੂੰ, ਤਾਂ ਕਰਕੇ ਮੰਮੀ ਨੂੰ ਹੁਣ ਦੇ ਤੇ ਪਰੌਂਠੇ।
ਇੰਨੀਆਂ ਇੰਨੀਆਂ ਥੋੜ੍ਹਾ ਖਾਣੀਆਂ।
ਮੰਮੀ ਖਾਓ ਜਿੰਨੀ ਖਾ ਇੱਕ ਖਾਣੀ, ਇੱਕ ਜਿੰਨੀ ਖਾਣੀ ਖਾ ਲਓ, ਬਾਕੀ ਰੱਜੀ ਨੂੰ ਦੇ ਦਿਓ, ਰੱਜੀ ਨੇ ਉਹ 'ਚ ਖਾ ਲੈਣੀ। ਹਮ ਬਣਾਈ ਹੈ, ਪਹਿਲੀ ਵਾਰ ਬਣਾਈ ਹੈ, ਨੁਕਸ ਨਹੀਂ ਕੱਢਣੇ ਹੋਣਗੇ।
ਨਹੀਂ, ਸਵਾਦ ਆ। ਵਿੰਗੀਆਂ ਸਿੱਧੀਆਂ ਕੋਈ ਨਾ ਇੱਦਾਂ ਹੀ ਬਣਦੀਆਂ ਹੁੰਦੀਆਂ।
ਕੋਈ ਨਹੀਂ, ਇਸ ਵਾਰ ਵਿੰਗੀ ਬਣੀ, ਅਗਲੀ ਵਾਰ ਗੋਲ ਬਣਾਉਂਗੀ।
ਸਾਨੂੰ ਵੀ, ਅਸੀਂ ਵੀ ਪਹਿਲਾਂ ਛੋਟੇ ਹੁੰਦੇ ਵਿੰਗੀਆਂ ਸਿੱਧੀਆਂ ਹੀ ਬਣਾਉਂਦੇ ਹੁੰਦੇ ਸੀ। ਬਣ ਤਾਂ ਗਈ ਇੰਨੀ ਸੋਹਣੀ।
ਸਵਾਦ ਹੈ।
ਹੂੰ।
ਯੇ
ਏਦਾਂ ਬਣਾਇਆ ਕਰੋ। ਜਿਹੜੀ ਚੀਜ਼, ਜਿਹੜਾ ਕੰਮ ਨਹੀਂ ਆਉਂਦਾ, ਉਹਨੂੰ ਕੋਸ਼ਿਸ਼ ਜ਼ਰੂਰ ਕਰਨਾ ਚਾਹੀਦਾ ਕਿ ਆ ਜਾਵੇ।
ਦੇਖਿਆ, ਇੱਕ ਵਾਰ ਚ ਬਣਾਇਆ ਨਾ, ਟੈਲੈਂਟਡ ਕੁੜੀ ਆ ਤੁਹਾਡੀ, ਟੈਲੈਂਟਡ।
ਹੂੰ ਇੱਕ ਵਾਰ ਫਿਰ ਵੀ ਇਦਾਂ ਦੀ ਆ, ਫਰਕ ਆ, ਵਿੰਗੀ ਸਿੱਧੀ ਆ, ਪਰ ਫਿਰ ਵੀ ਕੋਈ ਗੱਲ ਨਹੀਂ ਪੁੱਤ, ਇਦਾਂ ਦੀ ਆਪਾਂ ਬਾਰ-ਬਾਰ ਬਣਾਵਾਂਗੇ ਤਾਂ ਸਿੱਧੀ ਬਣ ਜਾਣੀ।
ਠੀਕ ਆ।
ਦਾ ਸਵਾਦ ਹੈ, ਟੇਸਟੀ ਆ। ਆ ਦੇਖ,
ਟੁੱਟੀ ਜਾਂਦੀ ਆ।
ਮੱਕੀ ਦੀ ਰੋਟੀ ਟੁੱਟਦੀ ਹੁੰਦੀ ਆ, ਪਰ ਇੰਨਾ ਹੈ ਕਿ ਜਿਹਨੇ ਪਹਿਲੀ ਵਾਰ ਬਣਾਈ ਉਹਨੇ ਵੀ ਇਦਾਂ ਦੀ ਬਣਾਤੀ। ਸਾਡੇ ਤੋਂ ਪਹਿਲੀ ਵਾਰ ਵੀ ਨਹੀਂ ਇਦਾਂ ਦੀ ਬਣੀ ਸੀ।
ਦੇਖਿਆ?
ਸਾਡੇ ਕੋਲ ਪਹਿਲੀ ਵਾਰ ਵੀ ਇਦਾਂ ਦੀ ਨਹੀਂ ਸੀ ਬਣੀ। ਵਾਓ, ਟੇਸਟੀ।
ਜੀ ਦੋਸਤੋ, ਸ਼ਾਮ ਦੇ ਵੱਜ ਗਏ ਨੇ ਸਾਢੇ ਛੇ ਤੇ ਮੰਮੀ ਕਰਦੇ ਪਏ ਆ ਧੂਪ ਬੱਤੀ ਦੀ ਤਿਆਰੀ। ਮਤਲਬ ਕਿ ਜਿੱਦਾਂ ਕਿ ਤੁਹਾਨੂੰ ਪਤਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਵਸ ਆ, ਉਸ ਤੇ ਮੰਮੀ ਨੇ ਅੱਜ ਲਾਉਣੇ ਹੈਗੇ ਆ ਦੀਵੇ। ਤਾਂ ਉਹੀ ਮੰਮੀ ਨੇ ਦੀਵੇ ਕਰਨੇ ਆ ਸਾਰੇ ਪਾਸੇ, ਮੰਮੀ ਉਹੀ ਕਰਦੇ ਪਏ ਤੇ ਪਿੱਛੇ ਮੰਮੀ ਨੇ ਵਾਹਿਗੁਰੂ ਜੀ ਦੇ ਗਾਣੇ ਵੀ ਲਗਾਏ ਹੋਏ ਆ। ਤੇ ਕਸ਼ਿਸ਼ ਵੀ ਦੋਸਤੋ, ਮੈਂ ਕੋਚਿੰਗ ਤੋਂ ਵਾਪਸ ਆ ਕੇ ਕਸ਼ਿਸ਼ ਨੂੰ ਲੈ ਆਈ ਸੀ ਤੇ ਕਸ਼ਿਸ਼ ਹੁਣ ਖਾਂਦੀ ਪਈ ਮੱਕੀ ਦੀ ਰੋਟੀਆਂ ਜਿਹੜੀਆਂ ਮੈਂ ਬਣਾਈਆਂ ਸੀ। ਇਹਨੂੰ ਵੀ ਬਹੁਤ ਟੇਸਟ ਲੱਗੀਆਂ। ਇਹਨੂੰ ਮੈਂ ਪੁੱਛਿਆ ਕਿ ਕਿਹਨੇ ਬਣਾਈ ਹੈ, ਦੱਸ, ਮੰਮੀ ਨੇ ਬਣਾਈ ਹੈ, ਮੈਂ ਬਣਾਈ ਹੈ? ਇਹ ਕਹਿੰਦੀ ਮੰਮੀ ਨੇ ਬਣਾਈ ਹੈ, ਤੂੰ ਤਾਂ ਕਦੇ ਬਣਾਈ ਨਹੀਂ ਤੇ ਨਾ ਹੀ ਤੂੰ ਬਣਾ ਸਕਦੀ ਹੈ। ਮੈਂ ਅੱਜ ਇਹਨੂੰ ਬਣਾ ਕੇ ਦਿੱਤੀ ਤੇ ਕਹਿੰਦੀ ਹਾਂ ਵੀ ਟੇਸਟੀ ਆ। ਹੁਣ ਇਹਨੂੰ ਮੈਂ ਦੱਸਤਾ ਕਿ ਮੈਂ ਬਣਾਈ ਆ, ਕਹਿੰਦੀ ਠੀਕ ਹੈ। ਕਹਿੰਦੀ ਇਹਨੂੰ ਮੈਨੂੰ ਦੋਸਤੋ ਯਕੀਨ ਹੋਇਆ ਕਿ ਹਾਂ ਤੂੰ ਬਣਾਈ ਆ। ਤੇ ਹੁਣ ਉਹ ਖਾਂਦੀ ਪਈ ਆ। ਤੇ ਦੋਸਤੋ, ਤੇ ਹੁਣ ਥੋੜੀ ਦੇਰ ਚ ਮੰਮੀ ਨੇ ਕਰ ਦੇਣੇ ਹੈਗੇ ਦੀਵੇ ਤੇ ਆਪਾਂ ਚਲਾਣੇ ਦੋਸਤੋ ਅੱਜ ਪਟਾਕੇ, ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਵੈਸੇ ਦੀਵਾਲੀ ਤੇ ਚਲਾਏ ਆ, ਉਹ ਦਿਖਾਇਆ। ਤੇ ਜੀ ਦੋਸਤੋ, ਮੰਮੀ ਨੇ ਦੀਵੇ ਚਲਾਤੇ ਆ ਗੇਟ ਤੇ, ਤੁਸੀਂ ਦੇਖ ਸਕਦੇ ਹੋ ਆ ਇੱਧਰ ਚਲਾਉਂਦੇ ਪਏ ਆ ਸਾਰੇ ਪਾਸੇ। ਚਲੋ ਜੀ, ਮੰਮੀ ਨੇ ਸਾਰੇ ਪਾਸੇ ਦੀਵੇ ਚਲਾਤੇ। ਆਪਾਂ ਲੜੀਆਂ ਵੀ ਮੰਮੀ ਨੇ ਲਾਤੀਆਂ ਸੀਗੀਆਂ, ਤੁਸੀਂ ਦੇਖ ਸਕਦੇ ਹੋ। ਲਓ ਜੀ ਦੋਸਤੋ, ਸ਼ਾਮ ਹੋ ਗਈ, ਰਾਤ ਡਿਨਰ ਕਰ ਲਿਆ ਤੇ ਹੁਣ ਲੱਗੇ ਆ ਪਟਾਕੇ ਵਜਾਉਣ, ਤੁਸੀਂ ਦੇਖ ਸਕਦੇ ਹੋ।
ਜਲਿਆ ਹੀ ਨਹੀਂ।
ਜਲਾਉਣਾ ਆਉਂਦਾ ਹੋਊਗਾ ਤਾਂ ਜਲੂਗਾ। ਰੱਜ ਚਲਾ।
ਰੱਜੋ ਚੱਲੀ ਜਲਾਉਣ।
ਪਹਿਲਾਂ ਤੁਹਾਨੂੰ ਡਰੀ ਜਾਣਾ। ਰਹਿਣ ਦੇ, ਰਹਿਣ ਦੇ, ਤੇਰੇ ਵੱਸ ਦੀ ਨਹੀਂ ਗੱਲ।
ਇਹ ਤੀਲ, ਇਹ ਤੀਲ ਨੂੰ ਤਾਂ ਪਹਿਲਾਂ ਜਲਾਉਂਦੀ ਨਹੀਂ।
ਚਲੋ ਹੁਣ ਦੇਖਦੇ ਆ, ਚੌਥੀ ਵਾਰ ਜਲਾਉਣ ਲੱਗੀ ਆ। ਜਲ ਗਿਆ, ਜਲ ਗਿਆ। ਦੇਖ ਭਾਜੀ ਦੀ ਕਿੱਦਾਂ ਆ, ਜਿਹਦੇ ਤਾਂ ਵੱਜਣ ਲੱਗਾ ਹੁੰਦਾ। ਇਹ ਸਰਪ੍ਰਾਈਜ਼ ਆ, ਮੰਮੀ ਮੇਰਾ ਪੈਰ। ਲਓ ਜੀ ਦੋਸਤੋ, ਹੁਣ ਮੰਮੀ ਚਲਾਉਣ ਲੱਗੇ ਆ। ਚਲਾਓ ਚਲਾਓ।
ਨਾ। ਆਏ ਹਾਏ, ਲਓ ਜੀ, ਅਨਾਰ ਤੇ ਅਨਾਰ ਵੱਜਣਾ ਇਹ ਵੀ। ਇੱਕ ਦੋ ਤਿੰਨ, ਆ ਵੱਜ ਗਿਆ। ਆ ਦੇਖੋ, ਹੱਥ ਤੇ ਚੱਕਰੀਆਂ ਚਲਾਉਂਦੀ ਆ। ਚੱਕਰੀ ਚੱਲਦੇ ਰੱਜੀ ਪਾਗਲ ਹੋ ਜਾਂਦੀ। ਉਹ ਤੁਸੀਂ ਦੇਖ ਸਕਦੇ ਹੋ। ਰੁਕੋ,
ਰੁਕੀ ਆ।
ਚਲੋ ਚਲੋ, ਰੁਕ ਜਾਓ, ਰੁਕ ਜਾਓ, ਹੁਣ ਨਾ ਚਲਾਇਓ, ਰੁਕ ਜਾਓ।
ਇਹ ਚਲਾਵਾਂ?
ਹੂੰ
ਚੱਕ ਕੀ ਚਲਾਵਾਂ?
ਹੂੰ ਹੂੰ
ਇਹ ਨਹੀਂ ਫੁੱਟਣਾ।
ਇਹ ਨਹੀਂ ਫੁੱਟਣਾ, ਪਤਾ ਨਹੀਂ ਹੁੰਦਾ।
ਨਹੀਂ। ਭਰਾਵਾ, ਮੈਂ ਇੱਦਾਂ ਜਲਾਇਆ ਸੀ ਉੱਥੇ ਛਠ ਪੂਜਾ ਦੇ ਉੱਥੇ, ਮੈਂ ਫਿਰ ਜਲਿਆ ਨਹੀਂ ਇੱਧਰ।
ਮੈਂ ਭਰਾਵਾ ਮੈਂ। ਹਾਂਜੀ ਦੋਸਤੋ, ਰਾਤ ਦੇ ਵੱਜ ਗਏ ਨੇ ਸਾਢੇ ਗਿਆਰਾਂ ਤੇ ਆਪਾਂ ਡਿਨਰ ਕਰਕੇ ਹੋ ਗਏ ਹਾਂ ਫ੍ਰੀ। ਡਿਨਰ ਤਾਂ ਅਸੀਂ ਪਟਾਕੇ ਚਲਾਉਣ ਤੋਂ ਪਹਿਲਾਂ ਹੀ ਖਾ ਲਿਆ ਸੀ। ਡਿਨਰ ਵਿੱਚ ਅੱਜ ਮੰਮੀ ਨੇ ਬਣਾਏ ਸੀਗੇ ਆਲੂ ਬੈਂਗਣ, ਨਾਲ ਸੀਗਾ ਦਹੀਂ, ਰੋਟੀ, ਚਾਵਲ। ਚਾਵਲ ਦੋਸਤੋ ਸੀਗੇ ਨਮਕ ਵਾਲੇ ਚਾਵਲ, ਜਿਹੜੇ ਮੰਮੀ ਮਟਰ ਪਾ ਕੇ ਬਣਾਉਂਦੇ, ਮੰਮੀ ਨੇ ਉਹ ਬਣਾਏ ਸੀਗੇ। ਤੇ ਮੈਂ ਤਾਂ ਦੋਸਤੋ ਮਟਰ ਵਾਲੇ ਚਾਵਲ ਨਾਲ ਉਹ ਖਾ ਲਿਆ ਦਹੀਂ, ਕਿਉਂਕਿ ਬੈਂਗਣ ਮੈਂ ਮਤਲਬ ਕਦੇ ਕਦੇ ਜਦੋਂ ਮੂਡ ਕਰਦਾ ਉਦੋਂ ਖਾ ਲੈਂਦੀ ਹਾਂ, ਇਹ ਨਹੀਂ ਕਿ ਪਸੰਦ ਨਹੀਂ, ਪਰ ਜਦੋਂ ਮੂਡ ਕਰਦਾ ਉਦੋਂ ਮੈਂ ਖਾ ਵੀ ਲੈਂਦੀ ਹਾਂ। ਤੇ ਉਹੀ ਕਰਕੇ ਆਪਾਂ ਫ੍ਰੀ ਹੋ ਗਏ ਸੀ। ਫਿਰ ਮੇਰੇ ਚਾਚੂ ਜੀ ਆ ਗਏ ਸੀਗੇ, ਪਟਾਕੇ ਪਟੂਕੇ ਅਸੀਂ ਵਜਾਉਂਦੇ ਸੀ। ਚਾਚੂ ਜੀ ਆ ਗਏ, ਚਾਚੂ ਜੀ ਦਾ ਸਮਾਨ ਆਇਆ ਹੋਇਆ ਸੀਗਾ ਪੀ ਵੀ ਸੀ ਦਾ, ਤੇ ਚਾਚੂ ਜੀ ਨਾ ਹੁਣ ਜਿਨ੍ਹਾਂ ਦੇ ਘਰੇ ਰੱਖਣ ਗਏ ਸੀਗੇ, ਉਹਨਾਂ ਦੇ ਘਰੇ ਜਿੰਦਰ ਲੱਗਾ ਸੀ, ਤੇ ਚਾਚੂ ਕਹਿੰਦੇ ਵੀ ਚਲੋ ਇੱਧਰ ਹੀ ਉਤਾਰ ਦਿੰਦੇ ਹਾਂ, ਸਵੇਰ ਨੂੰ ਚੱਕ ਕੇ ਲੈ ਜਾਵਾਂਗੇ। ਤੇ ਠੀਕ ਆ, ਫਿਰ ਅਸੀਂ ਨਾ ਸਾਰਾ ਸਮਾਨ ਲਹਾਇਆ, ਮਤਲਬ ਜਿਹੜਾ ਲੱਦਿਆ ਹੋਇਆ ਸੀ ਫੋਰ ਵੀਲਰ 'ਤੇ, ਉਹਨੂੰ ਸਾਰਾ ਮਤਲਬ ਲੈ ਕੇ ਆਏ ਅਸੀਂ, ਇੱਥੇ ਰੱਖਿਆ ਆਪਣੇ ਘਰੇ। ਤੇ ਹੁਣ ਸਵੇਰ ਨੂੰ ਚਾਚੂ ਜੀ ਇਹਨੂੰ ਲੈ ਕੇ ਜਾਊਗੇ ਤੇ ਆਪਣਾ ਕੰਮ ਕਰੂਗੇ। ਤੇ ਉਹ ਮਤਲਬ ਮੈਂ ਤੁਹਾਨੂੰ ਸਮਾਨ ਦਿਖਾ ਦਿੰਦੀ ਹਾਂ। ਆਹ ਦੇਖੋ ਜੀ ਦੋਸਤੋ, ਆਹ ਪੀ ਵੀ ਸੀ ਦਾ ਸਾਰਾ ਸਮਾਨ ਅਸੀਂ ਫਿਰ ਲਹਾਇਆ। ਹਾਂਜੀ ਦੋਸਤੋ, ਹੁਣ ਕਰਦੇ ਹਾਂ ਵਲੌਗ ਦਾ ਇੱਥੇ ਹੀ ਐਂਡ। ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਤੇ ਦੋਸਤੋ, ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਠੀਕ ਆ ਦੋਸਤੋ, ਮਿਲਦੇ ਆ ਫਿਰ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਜਦ ਤੱਕ ਲਈ ਬਾਏ।